ਸਭ ਤੋਂ ਪਹਿਲਾਂ Jvs team ਦਾ ਸਵਾਗਤ ਕੀਤਾ ਜਾਂਦਾ ਹੈ ਮਾਇਆਵਤੀ ਮੈਮੋਰੀਅਲ ਗਰਗ ਹਸਪਤਾਲ ਨਿਹਾਲ ਸਿੰਘ ਵਾਲਾ ਦੇ ਵਿੱਚ। ਮੈਂ ਡਾਕਟਰ ਪੰਕਜ Jvs team ਦਾ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਵਾਇਰਲ ਫੀਵਰ ਫੈਲਿਆ ਹੋਇਆ। ਵਾਇਰਲ ਫੀਵਰ ਦੇ ਵਿੱਚ ਸਿੰਪਟਮਸ ਆ ਰਹੇ ਹੈ ਹਾਈ ਗ੍ਰੇਡ ਫੀਵਰ, ਠੰਡ ਲੱਗ ਕੇ ਬੁਖਾਰ ਹੋ ਰਿਹਾ, ਫੀਵਰ ਵਿਦ ਚਿਲਸ ਹੋ ਰਿਹਾ ਹੈ, ਹੈਡੇਕ ਹੋ ਰਿਹਾ ਹੈ, ਪਲੇਟਲੇਟ ਸੈੱਲ ਡਾਊਨ ਹੋ ਰਹੇ ਹੈ। ਅਸੀਂ ਵਧੀਆ ਪੁਖਤਾ ਪ੍ਰਬੰਧ ਕੀਤੇ ਹੋਏ ਆ। ਪੇਸ਼ੈਂਟਸ ਆ ਰਹੇ ਹੈ, ਠੀਕ ਹੋ ਕੇ ਜਾ ਰਹੇ ਹੈ। ਵਧੀਆ ਵੈਲ ਐਜੂਕੇਟਡ ਸਟਾਫ ਅਸੀਂ ਉਹਨਾਂ ਨੂੰ ਹਾਇਰ ਕੀਤਾ ਹੋਇਆ। EMERGENCY ਵਾਸਤੇ 24 HOURS ਹਸਪੀਟਲ ਖੁੱਲ੍ਹਾ ਹੈ। ਪੇਸ਼ੈਂਟ ਜਦੋਂ ਵੀ ਆਉਂਦਾ ਹੈ, ਨਾਲ ਦੀ ਨਾਲ ਸਟਾਫ ਉਹਨਾਂ ਨੂੰ ਹੈਂਡਲ ਕਰਦਾ ਹੈ। ਹਾਂ, ਜੇ ਮੇਰੀ ਲੋੜ ਹੈ ਰਾਤ ਨੂੰ ਮੈਨੂੰ ਵੀ ਬੁਲਾਇਆ ਜਾਂਦਾ
ਜੇਕਰ ਮੈਂ ਇੱਥੋਂ ਦੇ ਜਿਹੜੇ ਸਰ ਵਾਰਡ ਦੀ ਗੱਲ ਕਰਾਂ ਤਾਂ ਕਿੰਨੇ ਜਿਹੜੇ ਪੇਸ਼ੈਂਟ ਇੱਕ ਸਮੇਂ ਦੇ ਵਿੱਚ ਆਪਾਂ ਰੋਕ ਸਕਦੇ ਹਾਂ?
ਹੈ। 10 ਬੈੱਡ ਹਸਪੀਟਲ ਹੈ ਸਾਡਾ, 10 ਪੇਸ਼ੈਂਟਸ ਇੱਥੇ ਅਸੀਂ ਐਡਮਿਟ ਕਰ ਸਕਦੇ ਹਾਂ।
ਪਾਰਕਿੰਗ ਦਾ ਪ੍ਰਬੰਧ ਹੈ ਸਰ ਇੱਥੇ?
ਪਾਰਕਿੰਗ ਹਸਪੀਟਲ ਦੀ ਆਪਣੀ ਹੈ। ਮਾਇਆਵਤੀ ਮੈਮੋਰੀਅਲ ਹਸਪੀਟਲ ਦੀ ਪਾਰਕਿੰਗ ਖੁਦ ਦੀ ਹਾਇਰ ਕੀਤੀ ਹੋਈ ਹੈ। ਅਰਾਊਂਡ 40 ਕਿਲੋਮੀਟਰਸ, 40 ਕਿਲੋਮੀਟਰਸ ਦੇ ਏਰੀਆ ਦੇ ਸਾਡੇ ਕੋਲ ਪੇਸ਼ੈਂਟਸ ਆ ਰਹੇ ਹੈ। ਲਾਈਕ ਨੇੜਲੇ ਪਿੰਡਾਂ ਤੋਂ ਤਾਂ ਆ ਹੀ ਰਹੇ ਹੈ, ਰਣਸੀ ਖੁਰਦ, ਰਣਸੀ ਕਲਾਂ, ਪੱਤੋ, ਕੋਟੇ, ਜਵਾਹਰ ਸਿੰਘ ਵਾਲਾ, ਧੂਰਕੋਟ, ਮਧੇ, ਸੈਦੋ, ਗਾਜੀਆਣਾ, ਬੁਰਜ ਐਂਡ ਫਾਰ ਅਵੇ ਆਪਾਂ ਬੋਲੀਏ ਤਾਂ ਕੋਠਾ ਗੁਰੂ ਕੇ, ਇੱਥੋਂ ਤੱਕ ਵੀ ਸਾਡੇ ਕੋਲ ਪੇਸ਼ੈਂਟਸ ਪਹੁੰਚਦੇ ਹੈ। ਜਿੰਨਾ ਘੱਟ ਤੋਂ ਘੱਟ ਰੇਟ ਸਾਡਾ ਹੋ ਸਕਦਾ ਹੈ, ਅਸੀਂ ਘੱਟ ਤੋਂ ਘੱਟ ਰੇਟ ਵਿੱਚ ਟ੍ਰੀਟਮੈਂਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੋਕਲ ਪੇਸ਼ੈਂਟਸ ਵੀ ਸਾਰੇ ਆ ਰਹੇ ਹੈ, ਪਿੰਡਾਂ ਦੇ ਪੇਸ਼ੈਂਟਸ ਵੀ ਆ ਰਹੇ ਹੈ। ਬਾਕੀ ਫੈਸਿਲਿਟੀਜ਼ ਦੀ ਗੱਲ ਕਰੀਏ, ਫੈਸਿਲਿਟੀਜ਼ ਅਸੀਂ ਖੁਦ ਨਹੀਂ ਬੋਲਾਂਗੇ, ਤੁਸੀਂ ਅੰਦਰ ਖੁਦ ਚੈੱਕ ਕਰ ਸਕਦੇ ਹੋ, ਪੇਸ਼ੈਂਟਸ ਤੋਂ ਪੁੱਛ ਸਕਦੇ ਹੋ, ਪੇਸ਼ੈਂਟਸ ਦਾ ਆਊਟਪੁੱਟ ਲੈ ਸਕਦੇ ਹੋ। ਪੇਸ਼ੈਂਟਸ ਦੀ ਗੱਲ ਕਰੀਏ, ਪੇਸ਼ੈਂਟਸ ਖੁਦ ਸੈਟੀਸਫਾਈ ਹੋ ਕੇ ਜਾਂਦੇ ਆ ਇੱਥੋਂ। ਜਿੰਨੇ ਕਿਸੇ ਦੇ ਕੋਈ ਸੈੱਲ ਘਟ ਗਏ ਜਾਂ ਵਾਈਟ ਬਲੱਡ ਸੈਲਸ ਵੱਧ ਗਏ, ਸਭ ਇੱਥੋਂ ਸੈਟੀਸਫਾਈ ਹੋ ਕੇ ਜਾਂਦੇ ਆ। ਪੂਰੀ ਕੋਸ਼ਿਸ਼ ਹੁੰਦੀ ਹੈ 99 ਤੋਂ 100% ਅਸੀਂ ਪੇਸ਼ੈਂਟ ਨੂੰ ਸੈਟੀਸਫਾਈ ਕਰਕੇ ਭੇਜਦੇ ਹਾਂ।
ਹਾਂ, ਸਾਨੂੰ ਤਕਰੀਬਨ ਹੋ ਗਏ 2 ਸਾਲ ਆਉਂਦਿਆਂ ਨੂੰ, ਕਿਉਂਕਿ ਮਾੜੀ ਮੋਟੀ ਪ੍ਰੋਬਲਮ ਹੁੰਦੀ ਹੈ, ਡਾਕਟਰ ਕੋਲ ਆਈਦਾ ਇਹਨਾਂ ਕੋਲ। ਬਾਕੀ ਤਜਰਬਾ ਇਹਨਾਂ ਦਾ ਕਾਫੀ ਹੈ ਡਾਕਟਰ ਦਾ, ਪੇਸ਼ੈਂਟ ਦੀ ਕੇਅਰ ਵੀ ਵਧੀਆ ਕਰਦੇ ਆ। ਵੱਡੀ ਗੱਲ ਹੁੰਦੀ ਆ ਟੈਸਟਾਂ ਦੀ ਜਾਂ ਕੋਈ ਆਪਣੇ ਇਲਾਜ ਆ ਕੋਈ ਵੀ, ਵਾਜਬ ਰੇਟਾਂ ਦੇ, ਕੋਈ ਬੜਾ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ। ਸਭ ਤੋਂ ਵੱਡੀ ਗੱਲ ਤਾਂ ਆਪਣੀ ਪੇਸ਼ੈਂਟ ਦੀ ਕੇਅਰ ਬਹੁਤ ਵਧੀਆ ਵਾ, ਬਾਕੀ ਤੁਸੀਂ ਦੇਖ ਹੀ ਸਕਦੇ ਹੋ।